ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਬਿਲਕੁਲ ਡੀਐਸਪੀ ਆਫਿਸ ਦੇ ਬਾਹਰ ਮੌਜੂਦ ਹੈ। ਸਿਟੀ ਥਾਣਾ ਵੀ ਨਜ਼ਦੀਕ ਹੀ ਹੈ, ਮੇਰਾ ਖਿਆਲ ਸੌ ਕੁ ਮੀਟਰ ਦੀ ਵੀ ਦੂਰੀ ਨਹੀਂ ਹੋਣੀ। ਔਰ ਬਿਲਕੁਲ ਸਾਡੇ ਪਿੱਛੇ ਇੱਕ ਦੁਕਾਨ ਹੈ, ਦਵਾਈਆਂ ਦੀ ਦੁਕਾਨ ਹੈ। ਪਰ ਜੋ ਸੁਣਨ ਵਿੱਚ ਆ ਰਿਹਾ, ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਕਿਹਾ ਇਹ ਜਾ ਰਿਹਾ, ਮੰਨਿਆ ਇਹ ਜਾ ਰਿਹਾ ਕਿ ਇਸ ਦੁਕਾਨ ਬਾਰੇ ਸ਼ਿਕਾਇਤ ਪਹੁੰਚੀ ਸੀ police ਪ੍ਰਸ਼ਾਸਨ ਕੋਲ ਔਰ ਹੁਣ ਇੱਥੇ police ਪ੍ਰਸ਼ਾਸਨ ਵੀ ਅਤੇ ਸਿਵਲ ਪ੍ਰਸ਼ਾਸਨ ਵੀ ਮੌਜੂਦ ਹੈ, ਐਸਡੀਐਮ ਮੈਮ ਮੌਜੂਦ ਨੇ, ਡੀਐਸਪੀ ਸਾਹਿਬ ਇੱਥੇ ਮੌਜੂਦ ਨੇ। ਔਰ ਜਿਹੜਾ ਅੰਦਰ ਪ੍ਰੋਸੀਜਰ ਚੱਲ ਰਿਹਾ, ਅੰਦਰ ਚੈਕਿੰਗ ਚੱਲ ਰਹੀ ਹੈ, ਜੋ ਦੱਸਿਆ ਜਾ ਰਿਹਾ ਕਿ raid ਚੱਲ ਰਹੀ ਹੈ। ਔਰ ਸ਼ਿਕਾਇਤ ਕਿਸ ਨੇ ਕੀਤੀ ਸੀਗੀ, ਸ਼ਿਕਾਇਤ ਵਿੱਚ ਕੀ ਜਿਹੜਾ ਦੱਸਿਆ ਗਿਆ ਸੀਗਾ, police ਨੇ ਇੱਥੇ raid ਮਾਰੀ ਹੈ, ਸਿਵਲ ਪ੍ਰਸ਼ਾਸਨ ਨੇ raid ਕੀਤੀ ਹੈ ਕਿ ਸਿਵਲ ਪ੍ਰਸ਼ਾਸਨ ਨੇ ਕੋਈ ਆਪਣੀ ਕਾਰਵਾਈ ਇੱਥੇ ਕਰਨ ਲਈ ਪਹੁੰਚੇ ਹੋਏ, ਪੂਰੀ ਜਾਣਕਾਰੀ ਅਸੀਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ, ਤੁਹਾਨੂੰ ਸਕਰੀਨ ਤੇ ਐਸਡੀਐਮ ਮੈਮ ਨਜ਼ਰ ਆਉਣਗੇ, ਡੀਐਸਪੀ ਨਜ਼ਰ ਆਉਣਗੇ ਔਰ ਕਾਫੀ ਇੱਥੇ ਜਿਹੜਾ ਤੁਹਾਨੂੰ ਰਸ਼ ਜਿਹੜਾ ਨਜ਼ਰ ਆਵੇਗਾ। ਵੱਡੀ ਗਿਣਤੀ ਵਿੱਚ ਸ਼ਹਿਰ ਦੇ ਲੋਕ ਵੀ ਪਹੁੰਚ ਰਹੇ ਆ, ਐਸੋਸੀਏਸ਼ਨ ਵਾਲੇ ਵੀ ਇੱਥੇ ਮੌਜੂਦ ਨੇ। ਕੈਮਿਸਟ ਐਸੋਸੀਏਸ਼ਨ ਤੋਂ ਪੁਰੀ, ਮਿਸਟਰ ਪੁਰੀ ਔਰ ਮਨੋਰੰਜਨ ਕਾਲੀਆ ਵੀ ਇੱਥੇ ਮੌਜੂਦ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ Nawanshahr ਸਿਟੀ ਥਾਣੇ ਦੇ ਬਿਲਕੁਲ ਬਾਹਰ ਤੋਂ ਦਿਖਾਉਂਦੇ ਹਾਂ। ਹੁਣ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਪੂਰੀ ਗਹਿਰਾਈ ਤੱਕ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ ਮਾਮਲਾ ਹੈ ਕੀ।
ਸਰ, ਡੀਸੀ ਸਾਹਿਬ ਦੀ ਐਨਕੋਰਡ ਦੀ ਮੀਟਿੰਗ ਵਿੱਚ ਡਿਸਕਸ਼ਨ ਹੋਈ ਸੀ ਵੀ ਕੁਝ ਕੁ ਦੁਕਾਨਾਂ ਦੇ ਉੱਤੇ, ਕੈਮਿਸਟ ਦੀਆਂ ਦੁਕਾਨਾਂ ਦੇ ਉੱਤੇ ਨਸ਼ੇ ਵੇਚੇ ਜਾ ਰਹੇ ਆ ਤੇ ਐਕਸਪਾਇਰ ਦਵਾਈਆਂ ਵੇਚੀਆਂ ਜਾ ਰਹੀਆਂ, ਤੇ ਅਸੀਂ ਇਹਨਾਂ ਦੇ ਉੱਤੇ ਰੈਗੂਲਰ ਇੰਸਪੈਕਸ਼ਨਸ ਕਰਦੇ ਹੈਗੇ ਹਾਂ। ਦੋ ਤਿੰਨ ਵਾਰੀ ਅਸੀਂ ਪਹਿਲਾਂ ਵੀ ਇਹਨਾਂ ਨੂੰ ਇੰਸਪੈਕਸ਼ਨ ਕੀਤੀ ਤੇ ਸਸਪੈਂਸ਼ਨ ਹੋਈ ਇਹਨਾਂ ਦੀ। ਉਸ ਤੋਂ ਬਾਅਦ ਹੁਣ ਜੁਆਇੰਟ raid ਇੱਕ ਜੁਆਇੰਟ ਟੀਮ ਡੀਸੀ ਸਾਹਿਬ ਵੱਲੋਂ ਬਣਾਈ ਗਈ, ਜਿਹਦੇ ਵਿੱਚ ਐਸਡੀਐਮਐਮ, ਡੀਐਸਪੀ ਸਾਹਿਬ ਤੇ ਡਾਕਟਰ ਰਮਨ ਸਰ ਮੈਡੀਕਲ ਅਫਸਰ, ਇਹ ਅਸੀਂ ਆਏ ਸੀ ਇੱਥੇ ਤੇ ਇੰਸਪੈਕਸ਼ਨ ਤੋਂ ਸਾਨੂੰ ਪਤਾ ਲੱਗਾ ਵੀ ਬਹੁਤ ਸਾਰੀਆਂ ਐਕਸਪਾਇਰ ਦਵਾਈਆਂ ਜਿਹੜੀਆਂ ਇਹਨਾਂ ਦੇ ਕੋਲ ਸਟਾਕ ਕੀਤੀਆਂ ਹੋਈਆਂ, ਜਿਹੜੀਆਂ ਅਸੀਂ ਫਾਰਮ ਸੋਲਾਂ ਦੇ ਉੱਤੇ ਲੈ ਲਈਆਂ, ਰਿਕਵਰ ਕਰ ਲਈਆਂ, ਸੀਜ਼ ਕਰ ਲਈਆਂ ਤੇ ਇਹਨਾਂ ਨੂੰ ਹੁਣ ਕਸਟਡੀ ਆਰਡਰ ਕੱਲ੍ਹ ਲੈ ਲਏ ਜਾਣਗੇ ਸਵੇਰੇ।
ਨਸ਼ੇ ਦੀ ਦਵਾਈ ਵੀ ਕੋਈ ਮਿਲੀ ਹੈ?
ਕੋਈ ਨਸ਼ੇ ਦੀ ਦਵਾਈ ਨਹੀਂ ਸੀ, ਨਾਰਮਲ ਕਿ ਐਕਸਪਾਇਰ ਹੋ ਚੁੱਕੀਆਂ ਸੀਗੀਆਂ, ਤਾਂ ਕੋਈ ਵੀ ਦੁਕਾ- ਦਵਾਈ ਜਿਹੜੀ ਐਨਡੀਪੀਐਸ ਅੰਡਰ ਨਾਰਕੋਟਿਕ ਜਾਂ ਸਾਈਕੋਟ੍ਰੋਪਿਕ ਨਹੀਂ ਮਿਲੀ ਜੀ।
ਨਸ਼ੀਲੀ ਦਵਾਈ ਕੋਈ ਨਹੀਂ ਮਿਲੀ ਜੀ? ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਸਰ, ਇਹਦੇ ਕਸਟਡੀ ਆਰਡਰ ਲੈ ਲਏ ਜਾਣਗੇ ਸਵੇਰ ਨੂੰ ਤੇ ਹਾਇਰ ਅਥਾਰਟੀਜ਼ ਨੂੰ ਇਹਦੇ ਰਿਗਾਰਡਿੰਗ ਇਨਫੋਰਮ ਕਰ ਦਿੱਤਾ ਜਾਏਗਾ।
ਕੋਈ ਮਾਮਲਾ ਵੀ ਦਰਜ ਹੋ ਗਿਆ ਇਸ ਤੇ?
ਡਰੱਗ ਐਂਡ ਕਾਸਮੈਟਿਕ ਐਕਟ ਅਧੀਨ ਜਿਹੜੀ ਇਹਦੀ ਕਾਰਵਾਈ ਕੀਤੀ ਜਾਊਗੀ।
ਕਿਆ ਪਹਿਲੇ ਕੋਈ ਪਤਾ ਲੱਗਿਆ ਨਾ ਕਿ ਕਿ- ਕਿੰਨੇ ਪੁਰਾਣੀ ਦੁਕਾਨ ਨੇ, ਕਿਸ ਤਰ੍ਹਾਂ ਸਮਾਨ ਰੱਖੇ ਹੋਏ ਹੈ?
ਸਰ, ਇਹਦੀ ਅਸੀਂ ਪਹਿਲਾਂ ਵੀ ਦੋ ਦੋ ਵਾਰੀ ਅਸੀਂ ਇੰਸਪੈਕਸ਼ਨ ਕੀਤੀ ਹੈ ਤੇ ਤਿੰਨ ਵਾਰੀ ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ ਇਸ਼ੂ ਕਰਨ ਤੋਂ ਬਾਅਦ ਸਸਪੈਂਸ਼ਨ ਕੀਤੀ ਹੈਗੀ।
ਅਸਲ ਸਜ਼ਾ ਕਰਦੇ ਤੁਸੀਂ?
ਹਾਂਜੀ।
ਮ- ਮਾਲ ਬਰਾਮਦ ਕਿਤਨੀ ਹੋਈ ਹੈ?
ਤੇਤੀ ਤਰ੍ਹਾਂ ਦੀਆਂ ਦਵਾਈਆਂ ਜੀ ਅਸੀਂ ਸੀਜ਼ ਕੀਤੀਆਂ ਫਾਰਮ ਸੋਲਾਂ ਦੇ ਉੱਤੇ ਚ।
ਵੀ ਇੱਥੇ ਮੌਕੇ ਤੇ ਦੇਖੇ ਗਏ ਆ, ਮੌਕੇ ਤੇ ਹੁਣ ਵੀ ਨਸ਼ੇ ਵਾਲੇ ਜੇ ਲੋਕ ਆ।
ਹਾਂਜੀ, ਬਟ ਸਾਨੂੰ ਕੋਈ ਦਵਾਈ ਨਹੀਂ ਮਿਲੀ ਜਿਹੜੀ ਕਿ ਨਾਰਕੋਟਿਕ ਔਰ ਸਾਈਕੋਟ੍ਰੋਪਿਕ ਹੋਵੇ।
ਸਰ, ਇੱਕ ਗੱਲ ਕਲੀਅਰ ਕਰੋ, ਜਿਹੜਾ ਕਾਰਟੂਨ ਜਿਹੜਾ ਸੀਜ਼ ਕੀਤਾ ਉਹਦੇ 'ਚ ਨਸ਼ੀਲੀਆਂ ਦਵਾਈਆਂ ਵੀ ਆ ਕਿ ਇਕੱਲੀਆਂ ਐਕਸਪਾਇਰ ਦਵਾਈਆਂ ਹੀ ਆ?
ਹਾਂ, ਨਹੀਂ ਜੀ, ਉਹਦੇ ਵਿੱਚ ਐਕਸਪਾਇਰ ਦਵਾਈਆਂ ਨੇ, ਕੁਝ ਦਵਾਈਆਂ ਜਿਨ੍ਹਾਂ ਦੇ ਕੋਲ ਸ- ਇਹਨਾਂ ਕੋਲ ਪਰਚੇਜ਼ ਤੇ ਸੇਲ ਦੇ ਰਿਕਾਰਡ ਨਹੀਂ ਸੀ, ਅਸੀਂ ਉਹ ਸੀਜ਼ ਕਰ ਲਈਆਂ।
ਕਿਉਂਕਿ ਹਾਲੇ ਤੱਕ ਇਨਫੋਰਮੇਸ਼ਨ ਇਹ ਆ ਰਹੀ ਸੀ ਕਿ ਕਾਰਟੂਨ 'ਚ ਨਸ਼ੀਲੀਆਂ ਦਵਾਈਆਂ ਵੀ ਹੈਗੀਆਂ।
ਨਹੀਂ ਜੀ, ਕਾਰਟੂਨ 'ਚ ਕੋਈ ਵੀ ਨਸ਼ੀਲੀ ਦਵਾਈ ਨਹੀਂ ਹੈਗੀ ਜੀ।
ਜੀ ਠੀਕ ਹੈ।
ਸ- ਅੱਜ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਆਪਾਂ ਇੱਕ ਜੁਆਇੰਟ ਇੰਸਪੈਕਸ਼ਨ ਇੱਥੇ ਕੀਤੀ ਸੀ। ਇੱਥੇ ਡਰੱਗ ਇੰਸਪੈਕਟਰ ਦੀ ਟੀਮ ਸੀਗੀ, ਨਾਲ ਡੀਐਸਪੀ ਸਾਹਿਬ ਸੀਗੇ ਤੇ ਮੌਕੇ ਤੇ ਡਰੱਗ ਇੰਸਪੈਕਟਰ ਦੀ ਟੀਮ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਹੈਗਾ ਕਿ ਉੱਥੇ ਕੁਝ ਐਕਸਪਾਇਰ ਦਵਾਈਆਂ ਮਿਲੀਆਂ ਨੇ ਤੇ ਉਹਨਾਂ ਨੇ ਉਹ ਸੀਲ ਕਰਤੀਆਂ ਤੇ ਉਹਦਾ ਅੱਗੇ ਦੀ ਕਾਰਵਾਈ ਉਹ ਆਪਣੇ ਡਿਪਾਰਟਮੈਂਟ ਜਿਹੜਾ ਉਹਦਾ ਰੂਲਸ ਹੈਗੇ ਉਹਦੇ ਮੁਤਾਬਿਕ ਕਰਨਗੇ। ਮੌਕੇ ਤੇ ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਨਹੀਂ ਹੈਗੀ ਹੈ ਤੇ ਬਾਕੀ ਅਗਲੀ ਕਾਰਵਾਈ ਡਿਪਾਰਟਮੈਂਟ ਕਰੂ,
ਇਹ ਸੀਲ ਕੀਤਾ ਜਾਏਗਾ, ਸੀਲ ਕੀਤਾ ਜਾਏਗਾ ਦੁਕਾਨ ਨੂੰ।
ਉਹ ਅਗਲੀ ਕਾਰਵਾਈ ਡਿਪਾਰਟਮੈਂਟ ਕਰੂਗਾ, ਉਹਦੇ 'ਚ ਕੁਝ ਨਹੀਂ ਕਹਿ ਸਕਦੇ ਜੀ।
ਡਿਪਾਰਟਮੈਂਟ
ਤੇ ਮੈਮ, ਜਿਹੜੇ ਕੁਝ ਹੱਲੇ ਵੀ ਕੈਮਿਸਟ ਪੁਰਾਣੀਆਂ ਦਵਾਈਆਂ ਵੇਚਦੇ, ਐਕਸਪਾਇਰ ਦਵਾਈਆਂ ਵੇਚਦੇ, ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੋ?
ਇਹ ਹੁਣ ਪਹਿਲਾ ਸਟੈਪ ਹੈ ਹੀ ਹੈਗਾ, ਹੁਣ ਆਪਾਂ ਬਾਕੀ ਦੁਕਾਨਾਂ ਤੇ ਵੀ ਕਾਰਵਾਈ ਕਰਨਗੇ ਤੇ ਸਾਰਿਆਂ ਨੂੰ ਮੇਰੀ ਇਹੀ ਹੈਗਾ ਕਿ ਤੁਸੀਂ ਸਾਰੇ ਸਤਰਕ ਰਹੋ, ਕਦੇ ਵੀ ਤੁਹਾਡੇ ਤੋਂ ਅਸੀਂ ਪਹੁੰਚ ਸਕਦੇ ਨੇ ਤੇ ਕਾਰਵਾਈ ਕਰਕੇ ਤੁਹਾਨੂੰ ਮੌ-
ਤੇ ਜੇ ਕੋਈ ਤੁਹਾਡੇ ਤੱਕ ਸ਼ਿਕਾਇਤ ਪਹੁੰਚਾਉਣਾ ਚਾਹਵੇ ਜੀ, ਉਹਦਾ ਕੀ ਜ਼ਰੀਆ ਹੋ ਸਕਦਾ?
ਕਿਸੇ ਵੀ ਤਰੀਕੇ ਨਾਲ ਤੁਸੀਂ ਸਾਡੇ ਕੋਲ ਸ਼ਿਕਾਇਤ ਪਹੁੰਚਾ ਸਕਦੇ ਹੋ। ਡੀਐਸਪੀ ਸਾਹਿਬ ਹੈਗੇ ਨੇ, ਜਿਹੜੀ ਸਪੈਸ਼ਲ ਟੀਮ ਹੈਗੀ ਹੈ ਤੇ ਐਸਡੀਐਮ ਦਫ਼ਤਰ ਤੁਹਾਡੇ ਲਈ ਸਾਡੇ ਲਈ ਹੈਗਾ ਹੀ। ਤੁਸੀਂ ਅਨੋਨਿਮਸ ਵੀ ਪਾ ਸਕਦੇ ਹੋ ਤੇ ਤੁਸੀਂ ਆਪਣਾ ਵੇਰਵਾ ਦੇ ਕੇ ਵੀ ਪਾ ਸਕਦੇ ਹੋ।
ਕੈਮਿਸਟ ਐਸੋਸੀਏਸ਼ਨ ਵੱਲੋਂ ਹੈਲਪ ਮਿਲੀ ਜੀ ਤੁਹਾਨੂੰ ਸਾਥ?
ਕੈਮਿਸਟ ਐਸੋਸੀਏਸ਼ਨ ਵੱਲੋਂ ਬਹੁਤ ਹੈਲਪ ਹੈਗੀ ਹੈ, ਪੂਰੇ ਮੌਕੇ ਤੇ ਉਹ ਹਾਜ਼ਰ ਸੀਗੇ, ਉਹਨਾਂ ਨੇ ਵੀ ਇਹ ਸਾਰਾ ਇਸ਼ੂ ਸਮਝਿਆ ਤੇ ਸਾਡੀ ਮਦਦ ਕੀਤੀ।
ਦੇ ਨਾਲ ਦਸ ਕਦਮ पे ये काम चल रहा है जोरों शोरों से, आज तक कोई
ਦਸ ਕਦਮ ਦੇ ਉੱਤੇ।
ਅ, ਜੀ ਦੇਖੋ, ਇਸ ਤਰ੍ਹਾਂ ਦੀ ਹਾਲੇ ਤੱਕ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਥਾਣੇ ਦੇ ਨਾਲ ਦਸ ਕਦਮ ਤੇ ਕੰਮ ਚੱਲ ਰਿਹਾ, ਤੇ ਉਹਦੇ ਵਿੱਚ ਅੱਜ ਡੀਆਈ ਸਾਹਿਬ ਨੇ, ਡਰੱਗ ਇੰਸਪੈਕਟਰ ਸਾਹਿਬ ਨੇ ਜਿਹੜੀ ਆਪਣੀ ਕਾਰਵਾਈ ਪਾਈ ਹੈ, ਉਹਦੇ ਵਿੱਚ ਕੋਈ ਵੀ ਨਸ਼ੀਲੀ ਵਸਤੂ ਨਹੀਂ ਮਿਲੀ ਹਾਲੇ ਤੱਕ।
कार्रवाई नहीं हुई।
ਲੇਕਿਨ ਉਹਨਾਂ ਨੇ ਕੁਝ ਦਵਾਈਆਂ ਜਿਹੜੀਆਂ ਹੈਗੀਆਂ ਉਹ ਸੀਜ਼ ਕੀਤੀਆਂ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੇ ਆਪਣੇ ਵਿਭਾਗ ਦੀ ਕਾਰਵਾਈ ਮੁਤਾਬਕ ਲੈਬ 'ਚ ਭੇਜਿਆ ਜਾਏਗਾ ਤੇ ਅਗਲੀ ਕਾਰਵਾਈ ਵੀ ਉਹ ਆਪਦੇ ਅ, ਵਿਭਾਗ ਦੇ ਮੁਤਾਬਕ ਹੀ ਕਰਨਗੇ। ਇਹ ਮੈਂ ਇੱਥੇ ਐਜ਼ ਪ੍ਰੋਟੈਕਸ਼ਨ ਆਇਆ ਸੀ ਕਿ ਕੋਈ ਅ, ਅਣਸੁਖਾਵੀਂ ਘਟਨਾ ਨਾ ਹੋਵੇ, ਤਾਂ ਉਹ ਮੇਰੀ ਡਿਊਟੀ ਮੇਰੀ ਪੂਰੀ ਸੀ।
विभाग की मौजूदगी के बीच कई नशेड़ी नजर आए थे।
ਇਹਦੇ ਵਿੱਚ ਮੈਂ ਇੱਕ ਮੈਸੇਜ ਇਹ ਦੇਣਾ ਚਾਹੁੰਦਾ ਕਿ ਅ, ਅੱਜ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਦੋਨਾਂ ਨੇ ਅ, ਇੱਕ ਜਿਹੜੀ ਕਾਰਵਾਈ ਆਰੰਭ ਕੀਤੀ ਹੈ ਸਾਡੇ ਅ, ਇਸ ਜ਼ਿਲ੍ਹੇ ਵਾਸਤੇ, ਉਹਦੇ ਵਿੱਚ ਅ, ਜਿੰਨੇ ਵੀ ਡਰੱਗ ਕੈਮਿਸਟ ਜਿਹੜੇ ਕਿ ਗਲਤ ਤਰੀਕੇ ਨਾਲ ਦਵਾਈਆਂ ਵੇਚ ਰਹੇ ਨੇ, ਉਹਨਾਂ ਨੂੰ ਅ, ਇੱਕ ਅ, ਸੁਨੇਹਾ ਹੈ ਜਿਹਦੇ 'ਚ ਕਿ ਉਹ ਸੁਧਰ ਜਾਣ, ਕਿਉਂਕਿ ਇਸ ਤੋਂ ਬਾਅਦ ਜਿਹੜੀ ਸਾਡੀ ਅਗਲੀ ਕਾਰਵਾਈ ਹੋਵੇਗੀ ਉਹਦੇ ਵਿੱਚ I T ਵਿਭਾਗ ਵੀ ਨਾਲ ਹੋ ਸਕਦਾ ਹੈ। ਔਰ ਇਸ ਦੇ ਵਿੱਚ ਸਾਡੇ ਨਾਲ ਸਾਡੀ ਐਸ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ, ਜਿਨ੍ਹਾਂ ਦਾ ਅਸੀਂ ਬੜੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਨਾਲ ਖੜ੍ਹ ਕੇ, ਅ, ਉਹਨਾਂ ਦੇ ਪ੍ਰਧਾਨ ਜੀ, ਉਹਨਾਂ ਦੇ ਵਾਈਸ ਪ੍ਰਧਾਨ, ਉਹਨਾਂ ਦੇ ਅ, ਹੋਰ ਨੁਮਾਇੰਦੇ ਜਿਹੜੇ ਉਹ ਨਾਲ ਖੜ੍ਹੇ ਰਹੇ ਤੇ ਉਹਨਾਂ ਨੇ ਅੱਜ ਕਾਰਵਾਈ 'ਚ ਪੂਰਾ ਯੋਗਦਾਨ ਦਿੱਤਾ ਤੇ ਨਸ਼ਿਆਂ ਦੇ ਖਿਲਾਫ ਇੱਕ ਅੱਛਾ ਉਪਰਾਲਾ ਕੀਤਾ। ਧੰਨਵਾਦ।
सर, इस छापा में पैसे भी बहुत मिले हैं, पैसे भी पैसे भी बहुत मिले हैं इसमें। मौके पे पैसे रिकवरी हुई है, उ- उसकी की होएगी?
ਉਸ ਦੇ ਬਾਰੇ ਡਰੱਗ ਇੰਸਪੈਕਟਰ ਹੀ ਕਾਰਵਾਈ ਕਰਨਗੇ ਜੀ, ਕਿਉਂਕਿ ਇਹ ਜਦੋਂ ਕੈਮਿਸਟ raid ਹੁੰਦੀ ਹੈ ਉਹਦੇ ਵਿੱਚ ਡਰੱਗ ਇੰਸਪੈਕਟਰ ਹੀ ਕਰ ਸਕਦੇ ਨੇ, ਉਹਦੇ ਵਿੱਚ ਸਾਡੀ ਇਨਵੋਲਵਮੈਂਟ ਨਹੀਂ ਹੁੰਦੀ
ਸਰ, ਇੱਕ ਗੱਲ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ, ਲੋਕਾਂ ਦਾ ਕਹਿਣਾ ਜਿਹੜੇ ਇੱਥੇ ਆ ਕੇ ਮਿਲ ਰਹੇ, ਕਹਿੰਦੇ ਕੁਝ ਲੋਕ ਜਿਹੜੇ ਦੇਖਣ ਤੋਂ ਲੱਗਦੇ ਆ ਕਿ ਨਸ਼ੇ ਨਸ਼ਾ ਕਰਦੇ ਆ, ਉਹਨਾਂ ਦਾ ਗੇੜਾ ਇੱਧਰ ਬਹੁਤ ਹੈ ਜੀ।
ਜੀ। ਇਸ ਵੱਲ ਆਪ ਜੀ ਦੇ ਇਸ ਸੁਝਾਅ ਵੱਲ ਧਿਆਨ ਦੇਵਾਂਗੇ। ਅਸੀਂ ਸਵੇਰ ਤੋਂ ਇੱਥੇ ਪੁਖਤਾ ਇੰਤਜ਼ਾਮ ਕਰਾਂਗੇ ਤਾਂ ਕਿ ਇੱਦਾਂ ਦੀ ਕੋਈ ਵੀ ਤੁਹਾਨੂੰ ਇਹ ਗੱਲ ਨਜ਼ਰ ਨਾ ਆਵੇ।
ਬਹੁਤ ਸ਼ੁਕਰੀਆ। ਲੋਕਾਂ ਦਾ ਤਾਂ ਬਹੁਤ ਘਾਣ ਕਰ ਦਿੱਤਾ ਹੋਵੇਗਾ ਨਾ, ਚਾਹਿਆ ਕਿ ਬਾਰਾਂ ਤੇਰਾਂ ਚ ਜਿਹੜੀਆਂ ਪੁਰਾਣੀਆਂ ਐਕਸਪਾਇਰ ਹੋ ਚੁੱਕੀ ਉਹੀ ਵੇਚੀ ਜਾਂਦੇ ਸੀਗੇ।
ਸਰ, ਇਸੇ ਲਈ ਤਾਂ ਕਾਰਵਾਈ ਹੋਈ ਹੈ। ਠੀਕ ਹੈ ਜੀ।
ਥੋੜੀ ਥੋੜੀ ਅਰਲੀ ਹੋ ਜਾ
ਫਾਰਮ ਫਾਰਮ ਸੋਲਾਂ ਦੇ ਉੱਤੇ ਜੀ ਤਿੰਨ ਤੇਤੀ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਆ ਐਕਸਪਾਇਰ ਹੋ ਚੁੱਕੀਆਂ ਸੀ ਜਾਂ ਵਿਦਆਊਟ ਬਿੱਲ ਸੀਗੀਆਂ, ਅਸੀਂ ਉਹ ਸਾਰੀਆਂ ਸੀਜ਼ ਕਰ ਲਈਆਂ।
ਜੀ। ਤੇ ਸਰ ਕੁਝ ਕੈਸ਼ ਮਿਲਿਆ ਜਿਹੜਾ?
ਨਹੀਂ, ਕੈਸ਼ ਸਾਨੂੰ ਕੋਈ ਨਹੀਂ ਮਿਲਿਆ ਜੀ। ਉਹਨਾਂ ਨੇ ਆਪਾਂ ਗਿਣਤੀ ਕੀਤੀ ਸੀ, ਉਹ ਕਹਿੰਦੇ ਸਾਡੀ ਮਹੀਨੇ ਦੀ ਸੇਲ ਹੈਗੀ ਆ, ਸਾਡਾ ਕੋਈ ਰਾਈਟ ਨਹੀਂ ਬਣਦਾ ਜੀ ਕਿਸੇ ਦੇ ਪੈਸੇ ਲੈ ਕੇ ਜਾਣ ਦਾ।
ਅੱਛਾ ਜੀ,
ਉਹ ਉਹਨਾਂ ਨੂੰ ਵਾਪਸ ਕਰ
ਤੁਸੀਂ ਤੁਸੀਂ ਸਰ ਦੱਸ ਦਿੱਤਾ, ਪਰ ਫਿਰ ਇੱਕ ਵਾਰੀ ਕਨਫਰਮ ਕਰ ਦਿਓ ਕਿ ਜਦ ਅਸੀਂ ਪਹੁੰਚੇ ਇਹ ਗੱਲ ਕਹੀ ਜਾ ਰਹੀ ਸੀਗੀ, ਸੁਣਨ ਚ ਆ ਰਿਹਾ ਸੀਗਾ ਜਿਹੜਾ ਬਕਸਾ ਸੀਜ਼ ਕੀਤਾ ਗਿਆ ਕਾਰਟੂਨ, ਉਹ ਚ ਨਸ਼ੀਲੀਆਂ ਦਵਾਈਆਂ ਸੀ। ਮੈਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਕਲੀਅਰ ਕਰ ਦਿਆਂ,
ਨਹੀਂ, ਉਹਦੇ ਵਿੱਚ ਨਸ਼ੀਲੀਆਂ ਦਵਾਈਆਂ ਨਹੀਂ ਹੈਗੀਆਂ, ਕੋਈ ਵੀ ਨਾਰਕੋਟਿਕ ਜਾਂ ਸਾਈਕੋਟ੍ਰੋਪਿਕ ਡਰੱਗ ਨਹੀਂ ਹੈਗੀ। ਕੁਝ ਦਵਾਈਆਂ ਜਿਹੜੀਆਂ ਕਿ ਪੇਟ ਦਰਦ ਦੀਆਂ ਨੇ, ਜਿਵੇਂ ਕਿ ਡਾਈਸਾਈਕਲੋਮਾਈਨ, ਤੇ ਇਹ ਜਦੋਂ ਕੋਈ ਨਸ਼ੇੜੀ ਬੰਦਾ ਜ਼ਿਆਦਾ ਮਾਤਰਾ 'ਚ ਖਾ ਲੈਂਦਾ ਹੈ ਤਾਂ ਉਹ ਐਜ਼ ਏ ਨਸ਼ਾ ਬਣ ਜਾਂਦਾ, ਬਟ ਸੁਸਾਇਟੀ ਨੂੰ ਇਹਨਾਂ ਚੀਜ਼ ਦਵਾਈਆਂ ਦੀ ਲੋੜ ਹੈ। ਇਹ ਦਵਾਈਆਂ ਬੈਨ ਨਹੀਂ ਹੈਗੀਆਂ, ਨਾ ਹੀ ਨਾਰਕੋਟਿਕ ਵਿੱਚ ਆਉਂਦੀਆਂ।
ਮਤਲਬ ਡਾਕਟਰ ਪ੍ਰਿਸਕ੍ਰਾਈਬ ਕਰੇ ਤਾਂ ਦੇ ਸਕਦੇ।
ਬਿਲਕੁਲ ਜੀ, ਉਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਸੀ ਤੇ ਅਸੀਂ ਸੀਜ਼ ਕਰ ਲਏ।
ਪੁਲਿਸ ਸਾਹਿਬ, ਪ੍ਰਸ਼ਾਸਨ ਵੱਲੋਂ ਇੱਥੇ ਕਾਰਵਾਈ ਕੀਤੀ ਗਈ ਹੈ, ਕੈਮਿਸਟ ਐਸੋਸੀਏਸ਼ਨ ਨੇ ਸਾਥ ਦਿੱਤਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਬਿਲਕੁਲ ਸਭ ਤੋਂ ਪਹਿਲਾਂ ਜਿੰਨੇ ਵੀ ਦਵਾਈਆਂ ਵਾਲੇ ਆ, ਸਭ ਨੂੰ ਇਹ ਮੈਸੇਜ ਦਿੱਤਾ ਜ਼ਿਲ੍ਹੇ ਵਾਲਿਆਂ ਨੂੰ, ਜ਼ਿਲ੍ਹੇ ਦੀ ਚਾਰ ਸੌ ਚਾਲੀ ਪੰਤਾਲੀ ਦੁਕਾਨਾਂ ਸਭ ਨੂੰ ਕਿਹਾ ਵੀ ਕੋਈ ਬੰਦਾ ਕਿਸੇ ਕਿਸਮ ਦੀ ਨਸ਼ੇ ਦੀ ਦਵਾਈ ਨਾ ਵੇਚੇ ਜੀ, ਕੋਈ ਵੀ ਬੰਦਾ ਐਕਸਪਾਇਰ ਦਵਾਈ ਨਾ ਵੇਚੇ।
ਜੀ।
ਐਡਮਿਨਿਸਟ੍ਰੇਸ਼ਨ ਨੇ ਸਾਨੂੰ ਸੱਦਿਆ ਵੀ ਇਹਦੀ ਦੁਕਾਨ ਤੇ ਇੱਦਾਂ ਦਾ ਸਮਾਨ ਮਿਲਿਆ।
ਆ ਦੱਸਿਆ ਜਾ ਰਿਹਾ ਕਹਿੰਦੇ ਕਿ ਪੁਰਾਣੀਆਂ ਦਵਾਈਆਂ ਵੇਚ ਰਹੇ ਸੀ,
ਪੁਰਾ ਪੁਰਾਣੀਆਂ ਦਵਾਈਆਂ ਪੁਰਾਣੀਆਂ ਦਵਾਈਆਂ ਤਾਂ ਇੱਕ ਸ਼ੋ ਸ਼ੋ ਪੀਸ ਹੈਗਾ ਜੀ, ਇਹਦਾ ਤੁਹਾਨੂੰ ਲਿਖਿਆ ਸੀ, ਨਸ਼ਾ ਉਹਨਾਂ ਦੇ ਹੱਥ ਨਹੀਂ ਆਇਆ, ਨਹੀਂ ਬਰਾਮਦ ਹੋਈ।
ਪਰ ਪਰ ਕਹਿੰਦੇ ਅੱਜ ਬਰਾਮਦਗੀ ਨਹੀਂ ਹੋਈ। ਪਰ ਉਹਦਾ ਤੁਹਾਨੂੰ ਲੱਗਦਾ ਪਹਿਲਾਂ ਵੇਚਦਾ ਹੋਊਗਾ?
ਪਹਿਲਾਂ ਵੇਚਦਾ ਜੀ, ਪੱਕਾ ਪੱਕਾ ਵੇਚਦਾ, ਕਈ ਵਾਰੀ ਦਬ ਗਿਆ, ਦੋ ਤਿੰਨ ਵਾਰੀ ਬਿਲਕੁਲ ਦਬ ਗਿਆ।
ਵੇਚਦਾ ਸੀ। ਤੁਸੀਂ ਪਹਿਲਾਂ ਦਬ ਕੇ ਇਹਨੂੰ? ਅੱਛਾ, ਕਈ ਵਾਰ ਦਬ ਚੁੱਕੇ ਹੋ।
ਇਹ ਸਾਡੇ ਸੀਨੀਅਰ ਪ੍ਰਧਾਨ ਦਬ
ਹੁਣ ਸੁਣਨ ਚ ਆਇਆ ਕਹਿੰਦੇ ਆਪਣਾ ਕਹਿੰਦੇ ਲਾਇਸੈਂਸ ਸਰੈਂਡਰ ਕਰ ਦੇਣਾ।
ਕਦ ਕਦ ਉਹਨੇ ਲਾਇਸੈਂਸ ਸਰੈਂਡਰ ਕਰਤਾ, ਲੇਕਿਨ ਇਹ ਲਾਇਸੈਂਸ ਹਾਇਰ ਅਥਾਰਟੀ ਵੱਲੋਂ ਜਸ
ਅੱਛਾ ਜੀ, ਤੇ ਹੁਣ ਕੀ police ਕਾਰਵਾਈ ਕਰੂਗੀ ਕਿ ਡਰੱਗ ਜਿਹੜੀ ਉਹ ਟੀਮ ਹੈ ਉਹ ਕਰੂਗੀ ਕਾਰਵਾਈ?
ਇਹ ਵੈਸੇ ਕਾਰਵਾਈ ਹੋਊਗੀ, ਜਿਹੜੇ ਐਕਸਪਾਇਰ ਦਵਾਈਆਂ ਫੜੀਆਂ ਉਹ ਮਹਿਕਮਾ ਕਰੂਗਾ।
ਮਹਿਕਮਾ ਕਰੇਗਾ ਜੀ। ਮੌਂਟੀ ਜੀ, ਪਰ ਜਦ ਇਦਾਂ ਕੋਈ ਕਰਦਾ ਕੰਮ, ਨਸ਼ੀਲੀਆਂ ਦਵਾਈਆਂ ਵੇਚਦਾ ਜਾਂ ਕਹਿ ਲਓ ਕਿ ਜਿਹੜੀਆਂ ਐਕਸਪਾਇਰ ਹੋ ਚੁੱਕੀਆਂ ਦਵਾਈਆਂ, ਜਿਵੇਂ ਇੱਥੋਂ ਪਤਾ ਲੱਗਾ ਕਿ ਵਨ ਡੈਕੇਡ ਬੈਕ ਦੋ ਹਜ਼ਾਰ ਬਾਰਾਂ ਦੀਆਂ ਦਵਾਈਆਂ ਐਕਸਪਾਇਰ ਹੋ ਚੁੱਕੀਆਂ ਸੀਗੀਆਂ, ਬਾਕੀਆਂ ਦਾ ਅਕਸ ਵੀ ਖਰਾਬ ਹੁੰਦਾ।
ਇਹ ਤਾਂ ਕਮਿਊਨਿਟੀ ਨੂੰ ਖਰਾਬ ਕਰ ਰਿਹਾ ਸੀਗਾ ਜੀ। ਕੈਮਿਸਟ ਐਸੋਸੀਏਸ਼ਨ ਦੇ ਅਸੀਂ ਮੈਂਬਰ ਹਾਂ, ਇਹ ਸਾਡੀ ਕਮਿਊਨਿਟੀ ਨੂੰ ਵੀ ਖਰਾਬ ਕਰ ਰਿਹਾ ਸੀਗਾ ਬੰਦਾ।
ਹੂੰ ਔਰ ਬਿਲਕੁਲ ਨੱਕ ਦੇ ਥੱਲੇ, ਬਿਲਕੁਲ ਨਾਲ ਤੁਸੀਂ ਦੇਖੋ ਕਿ ਡੀਐਸਪੀ
ਹਾਂ ਬਿਲਕੁਲ, ਇਹ ਤਾਂ you can understand ਕਿ ਵੀ ਇੱਥੇ ਕੀ ਸਿਸਟਮ ਹੈ।
ਔਰ ਪੁਰੀ ਸਾਹਿਬ ਨੇ ਕਿਹਾ, ਕਹਿੰਦੇ ਅਸੀਂ ਪਹਿਲਾਂ ਬੜੀ ਵਾਰ ਸਮਝਾ ਚੁੱਕੇ ਹਾਂ,
ਹਾਂਜੀ, ਸਮਝਾ ਚੁੱਕੇ ਹਾਂ ਅਸੀਂ। ਕੈਮਿਸਟ ਐਸੋਸੀਏਸ਼ਨ ਦੇ ਵਿੱਚ ਇਹਨੂੰ ਮੀਟਿੰਗਸ ਦੇ ਵਿੱਚ ਬੁਲਾ ਕੇ ਵੀ ਇੱਕ ਦੋ ਵਾਰੀ ਡਿਸਕਸ਼ਨ ਕੀਤੀ ਹੈ, but for the sake of humanity ਅੱਜ ਜੋ ਵੀ ਹੋਇਆ ਵਧੀਆ ਹੋਇਆ।
ਪਰ ਹੁਣ ਕਿਤੇ ਰਾਤ ਨੂੰ ਮੰਨ ਲਓ ਤੁਹਾਡੇ ਨਾਲ, ਮੰਨ ਲਓ ਜੇ ਦੁਕਾਨ ਵਾਲੇ ਰਾਤ ਨੂੰ ਆ ਜਾਂਦੇ ਕਿ ਸਮਝੌਤਾ ਕਰ ਲਓ, ਫਿਰ ਹੜਤਾਲ ਧਰਨਾ ਤਾਂ ਨਹੀਂ ਲਾ ਦੋਗੇ
ਨੋ ਨੋ ਨੋ
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ
ਕਿ ਸਾਡਾ
ਨਾ ਨਾ ਨੋ
ਕਰਾਂਗੇ।
ਭਰਾ ਆ?
ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਪ੍ਰਸ਼ਾਸਨ ਨੂੰ ਵੀ ਤੇ ਡਰੱਗ ਅਥਾਰਟੀ ਨੂੰ ਵੀ,
ਆਪਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਹੈ ਬਿਲਕੁਲ, ਜਿਹੜਾ ਬੰਦਾ ਬਿਲਕੁਲ ਨਾਲ,
ਸੱਚ ਦੇ ਨਾਲ। ਜੀ ਜੀ
ਡਰੱਗ ਅਥਾਰਟੀ ਨੂੰ ਵੀ ਪਹਿਲਾਂ ਹੀ ਕਹਿ ਚੁੱਕੇ, ਕਿਸੇ ਨਸ਼ੇ ਵਾਲੇ ਦੇ ਨਾਲ ਅਸੀਂ ਕਦੇ ਵੀ ਨਹੀਂ ਜਾਵਾਂਗੇ।
ਬਿਲਕੁਲ ਨਹੀਂ।
We don't promote drugs.
ਜੀ ਜੀ ਸਰ, ਤੁਸੀਂ ਕੀ ਕਹੋਗੇ ਜਿਹੜੀ ਕਾਰਵਾਈ?
ਜੋ ਮੈਂ ਸੁਣਿਆ ਵੀ ਇੱਥੇ ਉਹ ਦਵਾਈਆਂ ਪਈ ਸੀ ਜਿਹਦੀ ਐਕਸਪਾਇਰ ਸੀਗੀਆਂ।
ਦੋ ਹਜ਼ਾਰ ਬਾਰਾਂ ਤੋਂ।
ਹਾਂ, ਤਾਂ ਕੰਮ ਚੱਲਦਾ ਨਹੀਂ ਸੀ ਇਸ ਬੰਦੇ ਦਾ, ਲਾਇਸੈਂਸ ਇਹਨੇ ਸਰੈਂਡਰ ਕਰਤਾ, ਵਧੀਆ ਕੀਤਾ। ਜੇ ਕੰਮ ਹੀ ਨਹੀਂ ਚੱਲਦਾ, ਸਰੈਂਡਰ ਕਰ ਦਿਓ, ਕੀ ਕੱਲ੍ਹ ਹੀ ਰੱਖਣਾ ਲਾਇਸੈਂਸ, ਠੀਕ ਹੈ ਨਾ?
ਉਹ ਕੰਮ ਹੋਰ ਕਰ ਲਓ, ਲੋਕਾਂ ਦੇ ਨਿਆਣੇ ਕਿਉਂ ਬਰਬਾਦ ਕਰਨੇ ਆ?
ਕੰਮ ਹੋਰ ਕੰਮ ਕਰ ਲਓ। ਹਾਂ, ਚਲੋ ਸੇਲ ਸੂਲ ਦੀ ਤਾਂ ਸਾਨੂੰ ਰਿਪੋਰਟ ਨਹੀਂ ਆਈ ਵੀ ਨਸ਼ੇ ਦੀ ਨਸ਼ੇ ਦੀ ਦਵਾਈ ਤਾਂ ਨਹੀਂ ਲੱਭੀ ਇਹਦੇ ਵਿੱਚੋਂ ਕੋਈ ਵੀ। ਐਕਸਪਾਇਰ ਦਵਾਈਆਂ ਪਈਆਂ ਸੀ ਕਾਫੀ ਦੇਰ ਦੀਆਂ।
ਤੇ ਕੁਝ ਇੱਥੇ ਲੋਕ ਕਹਿ ਰਹੇ ਸੀ, ਆਹ ਭਾਜੀ ਕਹਿ ਰਹੇ ਸੀਗੇ, ਤੁਸੀਂ ਕੀ ਕਹਿ ਰਹੇ ਇੱਥੇ ਇੱਥੇ ਨਸ਼ੇ ਦੀਆਂ ਦਵਾਈਆਂ
ਹਾਂ ਹਾਂ ਹਾਂ, ਛੋਟੇ ਛੋਟੇ ਬੱਚੇ ਭਾਜੀ ਆਉਂਦੇ, ਦਸ ਦਸ ਦੇ ਬੱਚੇ ਭਾਜੀ, ਦਸ ਦਸ ਦੇ।
ਕਿਹੜੀ ਗੋਲੀ ਲੈ ਕੇ ਜਾਂਦੇ ਸੀ?
ਪਤਾ ਨਹੀਂ ਭਾਜੀ ਕਿਹੜੀ ਲੈ ਕੇ ਜਾਂਦੇ ਆ।
ਤੁਸੀਂ ਦੇਖਿਆ ਆਪ?
ਹਾਂ, ਮੈਂ ਦੇਖਿਆ ਭਾਜੀ, ਮੈਂ ਸਿੱਧੀ ਗੱਲ ਕਰਨਾ ਭਾਜੀ, ਮੈਂ ਕਿਹਾ ਡਰ ਕੇ ਕਹਿਣਾ।
ਲੋਕਾਂ ਦੇ ਨਿਆਣੇ ਮਤਲਬ ਆਉਂਦੇ ਸੀਗੇ, ਮਾਈਨਰ ਵੀ ਆਉਂਦੇ ਸੀ।
ਹਾਂ, ਵਿਗੜਦੇ ਭਾਜੀ, ਬੱਚੇ ਵਿਗੜਦੇ। ਹਾਂ, ਆਉਂਦੇ ਆਉਂਦੇ ਭਾਜੀ।
ਛੇ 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 ਸੱਤ ਵਜੇ ਚਾਹ ਵਾਲੇ ਕੋਲ ਬੈਠੇ ਹੁੰਦੇ ਸਾਰੇ ਬੰਦੇ, ਇਹਦੇ ਸੂਪ ਵਿਕਦਾ।
ਅੱਛਾ ਜੀ,
ਇਹ ਗਲਤ ਬਿਲਕੁਲ ਦਵਾਈਆਂ ਨੂੰ ਬਦਨਾਮ ਕਰ ਰਿਹਾ।
ਚਲੋ
ਐਸੇ ਬੰਦੇ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ ਔਰ ਇਹ ਬੰਦਾ ਆਪਣੇ ਆਪ ਨੂੰ ਛੱਡ ਗਿਆ ਲਾਇਸੈਂਸ ਨੂੰ। ਅਸੀਂ ਐਡਮਿਨਿਸਟ੍ਰੇਸ਼ਨ ਦੀ ਬਹੁਤ ਸਿਫਤ ਕਰਦੇ ਹਾਂ ਕਿ ਉਹਨਾਂ ਨੇ ਇਹ ਕੰਮ ਕੀਤਾ। ਆਪਾਂ ਐਡਮਿਨਿਸਟ੍ਰੇਸ਼ਨ ਦੇ ਨਾਲ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਦੁਕਾਨ ਹੈ ਜੀ ਕਨਵ ਮੈਡੀਕਲ ਹਾਲ, ਔਰ ਉਹ ਵੀਰ ਜੀ ਨੇ ਗੱਲ ਦੱਸੀ ਹੈ। ਆਓ ਜੀ ਭਾਜੀ, ਇਹਨਾਂ ਨੇ ਗੱਲ ਦੱਸੀ ਆ। ਆ ਜਾ ਛੋਟੇ ਵੀ, ਵੱਡੇ ਵੀਰ ਆ ਜਾ। ਇਹਨੇ ਗੱਲ ਦੱਸੀ ਆ। ਚਲੋ ਹੁਣ ਇਹ ਥੋੜਾ ਜੱਕਦੇ ਪਏ ਆ। ਇਹਨਾਂ ਨੇ ਗੱਲ ਦੱਸੀ, ਕਹਿੰਦੇ ਕਿ ਇਹਨਾਂ ਦੇ ਕਹਿਣ ਦੇ ਮੁਤਾਬਕ, ਕੀ ਨਾਮ ਕੀ ਇਹਨਾਂ ਦਾ?
ਪੰਮਾ ਜੀ।
ਪੰਮਾ ਜੀ ਦੇ ਕਹਿਣ ਦੇ ਮੁਤਾਬਕ ਇੱਥੇ ਕਹਿੰਦੇ ਨੌਜਵਾਨ ਕੁਝ ਜਵਾਕ ਵੀ ਇੱਥੇ ਆ ਕੇ ਖੜ ਜਾਂਦੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਦੇਖਿਆ। ਇਹ ਕਹਿੰਦੇ ਮੈਂ ਚਸ਼ਮਦੀਦ ਆ, ਤਾਂ ਇੱਥੋਂ ਦੁਕਾਨ ਤੋਂ ਸਮਾਨ ਲੈਂਦੇ ਸੀ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਕਹਿਣਾ ਹੈ ਕਿ ਚੰਗੀ ਕਾਰਵਾਈ ਹੋਈ ਹੈ। ਔਰ ਜੋ ਹੁਣ ਸੁਣਨ ਚ ਆਇਆ ਕਿ ਦੁਕਾਨਦਾਰ ਨੇ ਕਿਹਾ ਮੈਂ ਆਪਣਾ ਲਾਇਸੈਂਸ ਸਰੈਂਡਰ ਕਰ ਦੇਣਾ, ਲੇਕਿਨ ਪਹਿਲਾਂ ਜਿਵੇਂ ਪੰਮਾ ਜੀ ਨੇ ਗੱਲ ਜ਼ਾਹਰ ਕੀਤੀ ਹੈ, ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੇ ਪਹਿਲਾਂ ਨਸ਼ੇ ਵੇਚੇ ਆ ਉਹਦਾ ਹਰਜਾਨਾ ਕੌਣ ਭਰੂ? ਉਹ ਕਰਮ ਜਿਹੜੇ ਕੀਤੇ ਆ ਉਹ ਕਰਮਾਂ ਦਾ ਫੈਸਲਾ ਕਦੋਂ ਹੋਊ? ਤਾਂ ਇਹ ਪੰਮਾ ਜੀ ਦੇ ਕਹਿਣ ਦੇ ਮੁਤਾਬਕ ਹੈ। ਔਰ ਬੜੀ ਬੜੀ ਵਾਰ ਸਾਡੇ ਤੱਕ ਵੀ ਇਹ ਗੱਲ ਪਹੁੰਚੀ ਸੀ, ਅਸੀਂ ਵੀ ਪ੍ਰਸ਼ਾਸਨ ਤੱਕ ਅੱਪੜਤੀ ਕਰ ਦਿੱਤੀ ਸੀਗੀ ਕਿ ਇੱਥੇ ਸੁਣਨ ਚ ਆ ਰਿਹਾ, ਲੇਕਿਨ ਅੱਜ ਵੀ ਜੋ ਡਰੱਗ ਇੰਸਪੈਕਟਰ ਉਹਨਾਂ ਦੇ ਕਹਿਣ ਦੇ ਮੁਤਾਬਕ ਇੱਥੇ ਜਿਹੜਾ ਨਸ਼ੀਲੀਆਂ ਦਵਾਈਆਂ ਨਹੀਂ ਮਿਲੀਆਂ, ਉਹ ਕਹਿੰਦੇ ਐਕਸਪਾਇਰ ਦਵਾਈਆਂ ਮਿਲੀਆਂ। ਜਿਹੜਾ ਬਕਸਾ ਭਰ ਕੇ ਲੈ ਕੇ ਗਏ ਆ, ਸੀਜ਼ ਕਰਕੇ ਲੈ ਕੇ ਗਏ ਆ, ਉਹ ਕਹਿੰਦੇ ਨਸ਼ੀਲੀਆਂ ਦਵਾਈਆਂ ਤਾਂ ਨਹੀਂ, ਉਹਦੇ ਵਿੱਚ ਉਹ ਦਵਾਈਆਂ ਜਿਹੜੀਆਂ ਦੋ ਹਜ਼ਾਰ ਬਾਰਾਂ ਤੋਂ ਐਕਸਪਾਇਰ ਹੋ ਚੁੱਕੀਆਂ। ਪਰ ਸਵਾਲ ਇਹੀ ਹੈ, ਜਿਹੜੀਆਂ ਦਵਾਈਆਂ ਬਾਰਾਂ ਸਾਲ ਪਹਿਲਾਂ ਐਕਸਪਾਇਰ ਹੋ ਚੁੱਕੀਆਂ, ਇਹ ਬੰਦਾ ਉਹ ਰੱਖੀ ਬੈਠਾ ਸੀ ਤਾਂ ਕੀ ਦੀਨ ਅਮਾਨ ਹੋਵੇਗਾ? ਮਤਲਬ ਕੀ ਉਹ ਦਵਾਈ ਇਹ ਆਪ ਖਾ ਸਕਦਾ, ਆਪਣੀ ਫੈਮਿਲੀ ਵਾਲਿਆਂ ਨੂੰ ਦੇ ਸਕਦਾ? ਤਾਂ ਇਹ ਉਹ ਦਵਾਈਆਂ ਲੋਕਾਂ ਨੂੰ ਵੇਚ ਰਿਹਾ ਸੀਗਾ। ਤਾਂ ਬਹੁਤ ਹੈਰਾਨੀ ਵਾਲੀ ਗੱਲ ਹੈ, ਬਹੁਤ ਪਰੇਸ਼ਾਨ ਕਰਨ ਵਾਲੀ ਗੱਲ ਹੈ। ਔਰ ਪ੍ਰਸ਼ਾਸਨ ਨੂੰ ਬੇਨਤੀ ਹੈ, ਕੈਮਿਸਟ ਐਸੋਸੀਏਸ਼ਨ ਨੂੰ ਬੇਨਤੀ ਹੈ, ਜੇਕਰ ਕੋਈ ਹੋਰ ਇਸ ਤਰੀਕੇ ਜਿਹੜੀਆਂ ਗੈਰ ਮਨਜ਼ੂਰਸ਼ੁਦਾ ਦਵਾਈਆਂ, ਨਸ਼ੀਲੀਆਂ ਦਵਾਈਆਂ ਜਾਂ ਕਹਿ ਲਈਏ ਜਿਹੜੀਆਂ ਐਕਸਪਾਇਰ ਹੋ ਚੁੱਕੀਆਂ, ਇਸ ਤਰੀਕੇ ਲੋਕਾਂ ਨੂੰ ਵੇਚਦਾ, ਤਾਂ ਉਹਨਾਂ ਤੋਂ ਆਮ ਲੋਕਾਂ ਨੂੰ ਬਚਾਓ, ਕਿਉਂਕਿ ਆਮ ਲੋਕੀ ਤਾਂ ਪਹਿਲਾਂ ਡਾਕਟਰਾਂ ਦੀਆਂ ਮਹਿੰਗੀਆਂ ਮਹਿੰਗੀਆਂ ਪਰਚੀਆਂ ਲੈ ਕੇ ਪ੍ਰਿਸਕ੍ਰਾਈਬ ਕਰਾਉਂਦੇ ਇਲਾਜ, ਉਸ ਤੋਂ ਬਾਅਦ ਭਰੋਸਾ ਕਰਕੇ ਦਵਾਈ ਲੈਣ ਆ ਜਾਂਦੇ। ਕਈ ਵੇਲੇ ਇਹ ਵੀ ਕਿਹਾ ਜਾਂਦਾ ਸਾਲਟ ਸੇਮ ਹੀ ਆ, ਪਰ ਜੇ ਸਾਲਟ ਸੇਮ ਕਹਿ ਕੇ ਵੀ ਹੋ ਸਕਦਾ ਬੰਦਾ ਬਾਰਾਂ ਬਾਰਾਂ ਸਾਲ ਐਕਸ ਪਹਿਲਾਂ ਐਕਸਪਾਇਰ ਹੋਈ ਦਵਾਈ ਦੇਈ ਜਾਵੇ, ਫਿਰ ਤਾਂ ਰੱਬ ਹੀ ਰਾਖਾ। ਔਰ ਸੱਚੀਓ ਐਦਾਂ ਦੇ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅੱਜ ਇੱਥੇ ਐਸਡੀਐਮ ਸਾਹਿਬ ਵੀ ਮੌਜੂਦ ਸੀਗੇ, ਡੀਐਸਪੀ ਸਾਹਿਬ ਮੌਜੂਦ ਸੀਗੇ, ਸਿਟੀ ਥਾਣੇ ਤੋਂ ਐਸਐਚਓ ਸਾਹਿਬ ਵੀ ਆ ਗਏ ਸੀਗੇ, ਲਲਿਤ ਮੋਹਨ ਪਾਠਕ ਹੁਣ ਵੀ ਪਹਿਲਾਂ ਇੱਥੇ ਮੌਜੂਦ ਸੀ, ਆ ਹੀ ਗਏ, ਮੈਂ ਉਹਨਾਂ ਦਾ ਜ਼ਿਕਰ ਕੀਤਾ। ਆ ਜਾਓ ਪਾਠਕ ਸਾਹਿਬ, ਮੈਂ ਤੁਹਾਡਾ ਜ਼ਿਕਰ ਕਰਕੇ ਹੀ ਹਟਿਆ, ਜ਼ਿਕਰ ਕੀਤਾ ਸੀਗਾ, ਤੁਸੀਂ ਨਾਲੇ ਆ ਗਏ। ਇਹ ਕਾਰਵਾਈ ਬੜੀ ਸਖਤ ਹੋਈ, ਹੋਣੀ ਵੀ ਚਾਹੀਦੀ ਸੀ।
ਚਲੋ ਦੇਖੋ ਜੀ, ਬੱਚਿਆਂ ਦੀ ਜ਼ਿੰਦਗੀ ਦੇ ਨਾਲ ਆਪਾਂ ਖਿਲਵਾੜ ਨਹੀਂ ਕਰਨਾ ਚਾਹੀਦਾ, ਪਰ ਫਿਰ ਵੀ ਮੈਂ ਮੈਦਾਨ ਦਾ ਜਿਹੜਾ ਮੈਡੀਕਲ ਸਟੋਰ ਵਾਲਾ ਉਹਦਾ ਵੀ ਧੰਨਵਾਦ ਕਰਦਾ ਕਿ ਉਹਨੇ ਮੌਕੇ ਦੀ ਨਜ਼ਾਕਤ ਸਮਝਦੇ ਹੋਏ ਆਪਣਾ ਲਾਇਸੈਂਸ ਸਰੈਂਡਰ ਕਰਕੇ ਇਹ ਸੰਦੇਸ਼ ਦਿੱਤਾ ਕਿ ਮੈਂ ਗ ਮਤਲਬ ਅੱਗੇ ਤੋਂ ਇਹ ਕੰਮ ਨਹੀਂ ਕਰੂੰਗਾ।
ਜੀ ਜੀ ਹੂੰ
ਤਾਂ ਮੈਂ Nawanshahr ਪ੍ਰਸ਼ਾਸਨ ਦਾ, ਸਿਵਲ ਦਾ ਅਤੇ police ਪ੍ਰਸ਼ਾਸਨ ਦਾ ਵੀ।
ਪਰ ਜਿਹੜਾ ਪਹਿਲਾਂ ਕਰਤਾ ਉਹ ਉਹਦਾ ਪਹਿਲਾਂ ਜਿਹੜਾ ਕਰਤਾ ਉਹਦਾ ਲੇਖਾ ਜੋਖਾ।
ਦੇਖੋ ਜੀ, ਜਿਹੜਾ ਪਹਿਲਾਂ ਕੋਈ ਕੰਮ ਕਰਦਾ, ਦੇਖੋ ਚੋਰ ਨੂੰ ਖਾਂਦੇ ਨਾ ਦੇਖੋ, ਚੋਰ ਦੇ ਵੱਜਦੀਆਂ ਦੇਖੋ।
ਹੂੰ ਹੂੰ
ਜਿੰਨਾ ਮਰਜ਼ੀ ਕੋਈ ਕਰੀ ਜਾਵੇ, ਇੱਕ ਦਿਨ ਤਾਂ ਆਉਣਾ ਹੀ ਆ।
ਸੌ ਦਿਨ ਚੋਰ ਦੇ, ਇੱਕ ਦਿਨ ਸਾਧ ਦਾ।
ਹਾਂ, ਇੱਕ ਦਿਨ ਸਾਧ ਦਾ। ਅਤੇ ਮੈਂ ਵੀ ਇੱਥੋਂ ਲੰਘ ਰਿਹਾ ਸੀ ਤਾਂ ਮੈਂ ਰੁਕਿਆ ਸੀ ਅਤੇ ਮੈਂ ਦੇਖਿਆ S D M madam, D S P Shahbaz ji, ਸਾਰਾ ਪ੍ਰਸ਼ਾਸਨ ਅਤੇ ਉਹ ਜਿਹੜੇ ਹੈਲਥ ਦੇ ਲੱਗੇ ਸੀ, ਤੁਹਾਡੇ ਸਾਰੇ ਚੈਨਲ ਵਾਲੇ ਖੜ੍ਹੇ ਸੀਗੇ।
ਜੀ
ਔਰ ਉਹਨੇ ਮੈਂ ਅੰਦਰ ਗਿਆ ਤਾਂ ਮੁੰਡੇ ਨੇ, ਮੈਂ ਪੁੱਛਿਆ ਉਹਨੂੰ, ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਸਿਲੰਡਰ ਕੀਤਾ। ਫਿਰ ਮੈਂ ਵੀ, ਮੈਨੂੰ ਕਹਿੰਦੇ ਗਵਾਹੀ ਪਾਓ ਜੀ ਸਾਹਮਣੇ, ਕਹਿੰਦੇ ਮੈਂ ਫਿਰ ਗਵਾਹੀ ਪਾਈ ਆ ਜੀ।
ਜੀ ਜੀ ਤੇ ਜਿਹੜੀ ਸਖਤ ਕਾਰਵਾਈ ਤੁਸੀਂ ਇਹਦੀ ਸ਼ਲਾਘਾ ਕਰਦੇ ਹੋ?
ਮੈਂ ਤਾਂ ਬਿਲਕੁਲ ਸ਼ਲਾਘਾ ਕਰਦਾ ਮੈਂ, ਔਰ ਇਹ ਵੀ ਕਹਿੰਦਾ ਕਿ ਜਿਹੜੇ ਹੋਰ ਵੀ ਆ ਕੋਈ ਵੀ, ਪ੍ਰਸ਼ਾਸਨ ਨੂੰ ਕਹਿੰਦਾ ਬਖਸ਼ਣੇ ਨਹੀਂ ਚਾਹੀਦੇ, ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਚਾਹੀਦਾ, ਬਾਕੀ ਜੋ ਮਰਜ਼ੀ ਹੋਵੇ।
ਜੀ ਜੀ ਹੂੰ ਮਤਲਬ ਹੋਰ ਜਿਹੜੀਆਂ ਇਦਾਂ ਦੀਆਂ ਹੱਟੀਆਂ ਆ ਉਹ ਬੰਦ ਹੋ ਜਾਣੀਆਂ ਚਾਹੀਦੀਆਂ।
ਅਗਰ ਕੋਈ ਵੀ ਹੈਗੀ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਅਗਰ ਕੋਈ ਵੀ ਬੰਦਾ ਇਹ ਕੰਮ ਕਰਦਾ ਆ, ਚਾਹੇ ਮੈਂ ਇਹਨੂੰ ਵੀ ਨਹੀਂ ਕਹਿੰਦਾ ਕਰਦਾ ਆ, ਜੋ ਵੀ ਹੋ ਗਿਆ, ਜਿਹੜਾ ਵੀ ਹੈਗਾ ਉਹ ਆਪਣੇ ਆਪ ਬੰਦ ਕਰ ਦੇਵੇ। ਹੁਣ ਪ੍ਰਸ਼ਾਸਨ ਸਖਤ ਹੋ ਗਿਆ।
ਜੀ
ਮਾਨਯੋਗ ਪੰਜਾਬ ਦੇ ਸੀ ਐਮ ਸਾਹਿਬ ਦਾ ਵੱਲੋਂ ਨਿਰਦੇਸ਼ ਆ, ਸਖਤੀ ਜ਼ਿਆਦਾ ਹੋਈ ਆ ਅਤੇ ਹੁਣ ਉਹ ਬਖਸ਼ੇ ਨਹੀਂ ਜਾਣੇ।
ਬਹੁਤ
ਸਭ ਕਹਿੰਦੇ ਨਾ, ਸਭ ਫੜੇ ਜਾਣਗੇ।
ਚਲੋ, ਬਹੁਤ ਸ਼ੁਕਰੀਆ। ਤਾਂ ਉਮੀਦ ਕਰਦੇ ਹਾਂ ਸਾਰੇ ਫੜੇ ਜਾਣ ਔਰ ਜਿਹੜਾ ਸਾਡਾ ਪੰਜਾਬ ਆ ਉਹ ਰੰਗਲਾ ਪੰਜਾਬ ਬਣੇ। ਪਰ ਜਿਹੜੇ ਲੁਕੇ ਆ ਉਹਨਾਂ ਦਾ ਫੜ ਹੋਣਾ ਵੀ ਬਹੁਤ ਜ਼ਰੂਰੀ। ਜਿਹੜੇ ਉੱਪਰ ਬੈਠੇ ਆ ਉਹ ਤਾਂ ਫੜੇ ਜਾਣਗੇ, ਜਿਹੜੇ ਹੇਠਾਂ ਲੁਕੇ ਆ, ਕਿਸ ਦੀ ਸਿਫਾਰਸ਼ ਨਾਲ ਹੇਠਾਂ ਲੁਕੇ ਆ, ਫਿਰ ਚੱਕ ਹੋ ਜਾਂਦੇ, ਉਹ ਵੀ ਫੜ ਹੋਣੇ ਬਹੁਤ ਜ਼ਰੂਰੀ ਆ। ਉਮੀਦ ਕਰਦੇ ਆ ਜਿਵੇਂ ਲਲਿਤ ਮੋਹਨ ਪਾਠਕ ਉਹਨਾਂ ਨੇ ਕਿਹਾ, ਸੱਚੀਓ ਸਾਰੇ ਫੜੇ ਜਾਣ ਤੇ ਪੰਜਾਬ ਦਾ ਭਲਾ ਹੋਵੇ। ਬਣੇ ਰਹਿਣਾ ਪਵਿੱਤਰ Nawanshahr ਨੰਬਰ ਛੋਟੀ ਦਿਨੇਸ਼ਵਰੀ ਕੈਮਰਾ ਪਰਸਨ ਨੂੰ ਦੱਸ ਦਿਓ। ਬਹੁਤ ਜਲਦ ਫਿਰ ਤੋਂ ਸਮਾਂ। ਸਤਿ ਸ਼੍ਰੀ ਅਕਾਲ, ਰੱਬ ਰਾਖਾ।